ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ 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 ਗੋਬਿੰਦ ਸਿੰਘ ਸਾਹਿਬ ਜੀ ਤਿਨਾਂ ਨੂੰ ਸਮਰਪਿਤ ਆਪਾਂ ਇਹ ਪੰਦਰਵਾੜਾ ਜਿਹੜਾ ਮਨਾਇਆ ਹੈ, ਇਹਦੇ ਵਿੱਚ ਆਪ ਜੀ ਨਾਲ ਬਹੁਤ ਵੀਡੀਓ ਦੀਆਂ ਸਾਂਝਾਂ ਪਾਈਆਂ ਔਰ ਇੱਕ ਅੱਜ ਸਾਂਝ ਜਿਹੜੀ ਪਾਉਣੀ ਹੈ, ਜਿਵੇਂ ਕਿ ਆਪਾਂ ਚਾਰ ਸਾਹਿਬਜ਼ਾਦੇ ਪੜ੍ਹਦੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤਿਨਾਂ ਦੇ ਪੰਜਵੇਂ ਸੁਪੁੱਤਰ ਜੁਝਾਰ ਸਿੰਘ ਪਾਲਤ ਪੁੱਤਰ, ਉਹਨਾਂ ਬਾਰੇ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ ਜੀ। ਉਹ ਕੌਣ ਸਨ? ਜੋਰਾਵਰ ਸਿੰਘ ਇਹ ਬੱਸੀ ਪਠਾਣਾ ਨਗਰ ਦੇ ਇੱਕ ਸਿੱਖ ਹੋਏ ਨੇ ਗੁਰੂ ਸਾਹਿਬ ਦੇ ਭਾਈ ਨੱਥੂ ਰਾਮ ਜੀ, ਜਿਨ੍ਹਾਂ ਦੀ ਘਰਵਾਲੀ ਦਾ ਨਾਮ ਹੈ ਭਿੱਖੀ, ਤੇ ਜੋਰਾਵਰ ਸਿੰਘ ਜੀ ਦਾ ਨਾਨਾ ਜੀ, ਇਹਨਾਂ ਦਾ ਨਾਮ ਹੈ ਭਾਈ ਭਾਨਾ। ਭਾਈ ਭਾਨਾ ਉਸ ਵੇਲੇ ਬੱਸੀ ਪਠਾਣਾ ਨਗਰ ਦੇ ਵਿੱਚ ਕਾਨੂੰਗੋ ਦੀ ਡਿਊਟੀ ਕਰਦਾ ਸੀ, ਬੜਾ ਰੱਜਿਆ ਪੁੱਜਿਆ ਪਰਿਵਾਰ ਸੀ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਅਨੰਦਪੁਰ ਸਾਹਿਬ ਆਏ ਔਰ ਗੁਰੂ ਸਾਹਿਬ ਦੇ ਹੀ ਹੋ ਕੇ ਰਹਿ ਗਏ। ਆਪ ਜੀ ਨੂੰ ਦੱਸ ਦਈਏ ਕਿ ਇਹਨਾਂ ਦੇ ਘਰ ਤਿੰਨ ਪੁੱਤਰ ਪੈਦਾ ਹੋਏ। ਸਭ ਤੋਂ ਛੋਟਾ ਪੁੱਤਰ ਜਿਹੜਾ ਸੀ ਉਹ ਸੋਲਾਂ ਸੌ ਪਚਾਨਵੇਂ ਈਸਵੀ ਵਿੱਚ, ਦਸੰਬਰ ਸੋਲਾਂ ਸੌ ਪਚਾਨਵੇਂ ਦੇ ਵਿੱਚ ਜਨਮ ਲਿਆ ਹੈ। ਤਕਰੀਬਨ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਤਿੰਨਾਂ ਦੇ ਬਰੋਬਰ ਉਹਨਾਂ ਦੀ ਉਮਰ ਸੀ, ਕੋਈ ਥੋੜ੍ਹਾ ਬਹੁਤਾ ਫਰਕ ਸੀਗਾ। ਸੋ ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਇਹ ਦੋਵੇਂ ਦੰਪਤੀ ਨੱਥੂ ਰਾਮ ਜੀ ਅਤੇ ਭਿੱਖੀ ਜੀ, ਨਾਲ ਭਾਈ ਜੋਰਾਵਰ ਸਿੰਘ ਛੋਟਾ ਬੱਚਾ, ਚਾਰ ਪੰਜ ਸਾਲ ਦੀ ਉਮਰ ਹੈ, ਅਨੰਦਪੁਰ ਸਾਹਿਬ ਗੁਰੂ ਦੇ ਦਰਸ਼ਨਾਂ ਨੂੰ ਆਏ। ਉਸ ਵੇਲੇ ਤੱਕ ਪਿਆਰਿਓ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ ਸਨ ਔਰ ਮਾਤਾ ਗੁਜਰ ਕੌਰ ਜੀ ਛੋਟੇ ਬੱਚਿਆਂ ਦੀ ਪਾਲਣ ਪੋਸ਼ਣ ਦੇ ਵਿੱਚ ਬਹੁਤ ਔਖਿਆਈ ਮਹਿਸੂਸ ਹੋ ਰਹੀ ਸੀ। ਔਰ ਬੀਬੀ ਭਿੱਖੀ ਨੇ ਦੇਖਿਆ ਤੇ ਮਨ ਦੇ ਵਿੱਚ ਬੜੀਆਂ ਵਿਚਾਰਾਂ ਆਉਣੀਆਂ। ਹੁਣ ਇੱਥੇ ਦੋਨੇ ਜੀ ਅਤੇ ਬੇਟਾ ਰਹਿਣ ਲੱਗ ਪਏ। ਬੱਚਾ ਜਿਹੜਾ ਸੀਗਾ ਜੋਰਾਵਰ ਸਿੰਘ, ਉਹ ਬੱਚਿਆਂ ਸਾਹਿਬਜ਼ਾਦਿਆਂ ਦੇ ਨਾਲ ਖੇਡਦਾ ਮੱਲਦਾ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੋਜ਼ਾਨਾ ਸਿਖਲਾਈ ਕੈਂਪ ਦੇ ਵਿੱਚ ਬੱਚਿਆਂ ਦੇ ਜ਼ੋਰ ਅਜ਼ਮਾਇਸ਼, ਮੱਲ ਅਖਾੜੇ ਕਰਾਉਂਦੇ, ਤੀਰ ਅੰਦਾਜ਼ੀ, ਘੋੜ ਸਵਾਰੀ, ਸਾਰੀ ਸਿੱਖਿਆ ਜਿਹੜੀ ਆ ਉਹ ਸਾਹਿਬਜ਼ਾਦਿਆਂ ਨੂੰ ਮਿਲਦੀ। ਉਹਨਾਂ ਦੇ ਨਾਲ ਹੀ ਭਾਈ ਜ਼ੋਰਾਵਰ ਸਿੰਘ ਜੀ ਵੀ ਆਪਣੀ ਕਸਰਤ ਅਜਮਾਇਸ਼ ਕਰਦੇ। ਇੱਕ ਦਿਨ ਖੇਡਦਿਆਂ ਖੇਡਦਿਆਂ ਹਾਸੇ ਹਾਸੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਆ ਭਾਈ ਜ਼ੋਰਾਵਰ ਸਿੰਘ, ਸਾਹਿਬਜ਼ਾਦੇ ਜ਼ੋਰਾਵਰ ਸਿੰਘ ਨਾਲ ਤੇਰੀ ਪਕੜ ਦੇਖੀਏ, ਤੇਰੀ ਕੁਸ਼ਤੀ ਦੇਖੀਏ। ਸਤਿਗੁਰੂ ਨੇ ਦੋਨਾਂ ਨੂੰ ਘੁਲ ਲਾ ਦਿੱਤਾ ਤੇ ਪਿਆਰਿਓ, ਜਿਹੜਾ ਬੱਸੀ ਪਠਾਣਾ ਵਾਲਾ ਜ਼ੋਰਾਵਰ ਸਿੰਘ ਸੀ, ਉਸਨੇ ਸਾਹਿਬਜ਼ਾਦੇ ਨੂੰ ਢਾਹ ਲਿਆ। ਉਸ ਵੇਲੇ ਗੁਰੂ ਸਾਹਿਬ ਨੇ ਜੱਫੀ ਦੇ ਵਿੱਚ ਜੋਰਾ ਸਿੰਘ ਜ਼ੋਰਾਵਰ ਸਿੰਘ ਨੂੰ ਲਿਆ ਤੇ ਬੜਾ ਪਿਆਰ ਕਰਕੇ ਕਿਹਾ ਕਿ ਪੁੱਤਰ, ਤੂੰ ਵੀ ਮੇਰਾ ਹੀ ਪੁੱਤਰ ਹੈ, ਜੇ ਇਹ ਮੇਰੇ ਪੁੱਤਰ ਨੇ ਨਾ ਚਾਰ, ਤੇ ਪੰਜਵਾਂ ਪੁੱਤਰ ਪਾਲਤ ਪੁੱਤਰ ਤੂੰ ਮੇਰਾ ਹੈ। ਉਸ ਦਿਨ ਤੋਂ ਬਾਅਦ ਬਹੁਤ ਜ਼ਿਆਦਾ ਪਿਆਰ ਸਤਿਕਾਰ ਮਿਲਣ ਕਰਕੇ ਬੱਚਿਆਂ ਦੇ ਵਿੱਚ ਘੁਲ ਮਿਲ ਗਿਆ। ਔਰ ਦੂਜੇ ਬੰਨੇ ਬੀਬੀ ਭਿੱਖੀ ਅਤੇ ਨੱਥੂ ਰਾਮ ਨੇ ਦੇਖਿਆ ਕਿ ਇੱਥੇ ਮਾਤਾ ਜੀ ਨੂੰ ਔਖ ਹੈ। ਮਨ ਦੇ ਵਿੱਚ ਦੋਵਾਂ ਜੀਆਂ ਨੇ ਵਿਚਾਰ ਕੀਤੀ, ਕਿਉਂ ਨਾ ਬੀਬੀ ਭਿੱਖੀ ਕਹਿਣ ਲੱਗੀ, ਮੈਂ ਜ਼ੋਰਾਵਰ ਨੂੰ ਲੈ ਕੇ ਇੱਥੇ ਮਾਤਾ ਦੇ ਨਾਲ ਨਾਲੇ ਹੱਥ ਵਟਾਵਾਂ, ਨਾਲੇ ਛੋਟੇ ਬੱਚਿਆਂ ਦਾ ਇਹਦਾ ਬੜਾ ਪਿਆਰ ਹੈ, ਇਹਨਾਂ ਨਾਲ ਖੇਡੇ ਮੱਲੇਗਾ, ਵੱਡਾ ਹੋਵੇਗਾ, ਤੁਸੀਂ ਜਾ ਕੇ ਪਰਿਵਾਰ ਨੂੰ ਸੰਭਾਲੋ। ਸੋ ਪਿਆਰਿਓ, ਬੀਬੀ ਭਿੱਖੀ ਦੀ ਗੱਲ ਸੁਣ ਕੇ ਨੱਥੂ ਰਾਮ ਜੀ ਆਪਣੇ ਨਗਰ ਨੂੰ ਚਲੇ ਗਏ ਔਰ ਪਾਲਤ ਪੁੱਤਰ ਜ਼ੋਰਾਵਰ ਸਿੰਘ ਜੀ ਉੱਥੇ ਰਹਿ ਗਏ। ਔਰ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਪਿਆਰਿਓ, ਜਿਹੜਾ ਘੇਰਾ ਪੈਂਦਾ ਹੈ ਅਨੰਦਪੁਰ ਸਾਹਿਬ ਨੂੰ, ਉਸ ਦੇ ਵਿੱਚ ਬੜੇ ਸਿੱਖਾਂ ਨੂੰ ਫਾਕੇ ਵੀ ਕੱਟਣੇ ਪਏ, ਬਹੁਤ ਸਿੱਖਾਂ ਦਾ ਨੁਕਸਾਨ ਹੋਇਆ, ਬਹੁਤ ਸ਼ਹੀਦੀਆਂ ਹੋਈਆਂ, ਬਹੁਤ ਸਾਰੇ ਘੋੜੇ ਮਾਰੇ ਗਏ, ਬਹੁਤ ਸਾਰੇ ਊਠ ਖਤਮ ਹੋ ਗਏ। ਪਿਆਰਿਓ, ਬਹੁਤ ਸਾਰਾ ਰਸਦ ਪਾਣੀ ਮੁੱਕ ਗਿਆ। ਜਿਸ ਵੇਲੇ ਕਿਲ੍ਹੇ ਨੂੰ ਛੱਡ ਕੇ ਗੁਰੂ ਸਾਹਿਬ ਨਿਕਲੇ ਤੇ ਭਾਈ ਨੱਥੂ ਰਾਮ ਦਾ ਜਿਹੜਾ ਬੱਚਾ ਸੀਗਾ ਭਾਈ ਜ਼ੋਰਾਵਰ ਸਿੰਘ, ਇਹ ਵੀ ਵਹੀਰ ਦੇ ਨਾਲ, ਜਿਵੇਂ ਕਿ ਫੌਜੀ ਟੁਕੜੀਆਂ ਬਣਾਈਆਂ ਸੀ, ਉਹਨਾਂ ਦੇ ਨਾਲ ਹੀ ਪਿਆਰਿਓ ਇਹ ਵੀ ਨਿਕਲ ਕੇ ਤੇ ਕੋਟਲਾ ਨਿਹੰਗ ਖਾਂ ਤੱਕ ਜਿਸ ਵੇਲੇ ਭਾਈ ਬਚਿੱਤਰ ਸਿੰਘ ਜੀ ਜੰਗ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਗਏ, ਉਹਨਾਂ ਦਾ ਸੁਨੇਹਾ ਲੈ ਕੇ ਕੋਟਲਾ ਨਿਹੰਗ ਸਿੰਘ ਪਹੁੰਚਿਆ ਸੀ। ਔਰ ਉੱਥੋਂ ਗੁਰੂ ਸਾਹਿਬ ਨੇ ਅਜੀਤ ਸਿੰਘ, ਭਾਈ ਅਜੀਤ ਸਿੰਘ ਅਤੇ ਪੰਜਾਹ ਸਿੰਘ ਦਿੱਤੇ, ਜਿਨ੍ਹਾਂ ਦੇ ਵਿੱਚ ਪਾਲਤ ਪੁੱਤਰ ਭਾਈ ਜ਼ੋਰਾਵਰ ਸਿੰਘ ਵੀ ਭਾਈ ਬਚਿੱਤਰ ਸਿੰਘ ਨੂੰ ਲੈਣ ਵਾਸਤੇ ਗਿਆ ਤੇ ਲੈ ਕੇ ਆਏ। ਉਸ ਤੋਂ ਉਪਰੰਤ ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਉਸੇ ਰਾਤ ਸੱਤ ਤਰੀਕ ਦੀ ਰਾਤ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਆ ਜਾਂਦੇ ਨੇ। ਜਿਸ ਵੇਲੇ ਸਾਰੇ ਸਿੱਖ ਆਪੋ ਆਪਣੇ ਸਥਾਨਾਂ 'ਤੇ ਬਿਰਾਜਮਾਨ ਹੋ ਜਾਂਦੇ ਨੇ ਤਾਂ ਸਤਿਗੁਰੂ ਦੇਖਦੇ ਨੇ ਕਿ ਜ਼ੋਰਾਵਰ ਸਿੰਘ ਵੀ ਇੱਥੇ ਆ ਗਿਆ ਹੈ। ਪਿਆਰਿਓ, ਕਹਿਣ ਲੱਗੇ, ਪੁੱਤਰ ਇੱਧਰ ਆ, ਮੇਰੀ ਗੱਲ ਸੁਣ।
ਗੱਲ ਇਹ ਹੈ ਕਿ ਇੱਥੇ ਇਤਿਹਾਸ ਰਚਿਆ ਜਾਣਾ, ਇੱਥੇ ਸ਼ਹੀਦੀਆਂ ਹੋਣੀਆਂ ਨੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਸਾਡੇ 'ਤੇ ਉਂਗਲ ਚੁੱਕੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲੋਕਾਂ ਦੇ ਪੁੱਤਰ ਮਰਵਾ ਦਿੱਤੇ। ਮੈਂ ਨਹੀਂ ਪੁੱਤਰ ਚਾਹੁੰਦਾ ਕਿ ਤੂੰ ਜੰਗ ਦੇ ਵਿੱਚ ਸਾਡੇ ਨਾਲ ਇੱਥੇ ਸ਼ਹੀਦੀ ਪ੍ਰਾਪਤ ਕਰੇ। ਤੇਰੀ ਉਮਰ ਬਹੁਤ ਛੋਟੀ ਹੈ, ਤੂੰ ਇੱਥੋਂ ਜਾ ਸਕਦਾ ਹੈ। ਔਰ ਬੜੀ ਨਾ ਨੁੱਕਰ ਵੀ ਕੀਤੀ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਪਾ ਕੇ ਰਾਤ ਦੇ ਹਨੇਰੇ ਦੇ ਵਿੱਚ ਮੁਗਲ ਫੌਜਾਂ ਨੂੰ ਚੀਰਦਾ ਹੋਇਆ ਪਿਆਰਿਓ ਇਹ ਕੋਟਲਾ ਨਿਹੰਗ ਖਾਂ ਪਹੁੰਚ ਜਾਂਦਾ ਹੈ। ਉਸ ਵੇਲੇ ਤੱਕ ਅਨੰਦਪੁਰ ਸਾਹਿਬ ਤੋਂ ਲੈ ਕੇ ਇਸ ਗੁਰਮੁਖ ਪਿਆਰੇ ਦੇ ਜੋਰਾਵਰ ਸਿੰਘ ਦੇ ਸਰੀਰ ਦੇ ਉੱਤੇ ਪਿਆਰਿਓ ਬਾਈ ਫੱਟ ਲੱਗੇ ਨੇ ਔਰ ਉਹਨਾਂ ਫੱਟਾਂ ਦੇ ਨਾਲ ਹੀ ਆਪ ਭਾਈ ਗੁਰਸਾ ਸਿੰਘ ਤੇ ਭਾਈ ਬੱਗਾ ਸਿੰਘ ਦੇ ਗ੍ਰਹਿ ਵਿਖੇ ਪਹੁੰਚ ਜਾਂਦਾ ਹੈ। ਹੁਣ ਭਾਈ ਗੁਰਸਾ ਸਿੰਘ, ਬੱਗਾ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਰਿਸ਼ਤੇਦਾਰ ਨੇ। ਉਹ ਸੋਚਦੇ ਨੇ ਕਿ ਹੁਣ ਇਸ ਨੂੰ ਕਿਸ ਤਰੀਕੇ ਦੇ ਨਾਲ ਇਹਦਾ ਇਲਾਜ ਕਰਵਾਇਆ ਜਾਵੇ। ਅਗਰ ਕਿਸੇ ਵੈਦ, ਹਕੀਮ, ਡਾਕਟਰ ਦੇ ਕੋਲ ਲੈ ਕੇ ਜਾਂਦੇ ਹਾਂ ਤੇ ਆਪਾਂ ਵੀ ਫੜੇ ਜਾਵਾਂਗੇ ਤੇ ਇਹ ਵੀ ਫੜਿਆ ਜਾਵੇਗਾ। ਸੋ ਇੱਕ ਵਿਉਂਤ ਬਣਾਈ, ਇੱਕ ਪਿਆਰਿਓ ਗੱਡਾ ਤਿਆਰ ਕੀਤਾ ਜਿਸ ਦੇ ਵਿੱਚ ਥੱਲੇ ਲੱਕੜਾਂ ਰੱਖ ਕੇ ਵਿੱਚ ਘਰ ਭਾਈ ਜੋਰਾਵਰ ਸਿੰਘ ਨੂੰ ਪਾਇਆ ਗਿਆ, ਉੱਪਰ ਫਿਰ ਲੱਕੜਾਂ ਲੱਦੀਆਂ ਗਈਆਂ ਔਰ ਅੰਮ੍ਰਿਤ ਵੇਲੇ ਹੀ ਇਹ ਗੱਡਾ ਲੈ ਕੇ ਇੱਕ ਮਾਤਾ ਭੂਪਾ ਹੈ ਜਿਸ ਦਾ ਪਤੀ ਹਿਕਮਤ ਕਰਦਾ ਸੀ, ਉਹ ਮਰਨ ਤੋਂ ਬਾਅਦ ਉਹ ਮਾਤਾ ਭੂਪਾ ਉਹਦੀ ਜਗ੍ਹਾ 'ਤੇ ਹਿਕਮਤ ਦਾ ਇਲਾਜ ਕਰਦੀ ਸੀ ਬੜਹੇੜੀ ਪਿੰਡ ਦੀ। ਆਪ ਜੀ ਭਾਈ ਬੱਗਾ ਸਿੰਘ ਤੇ ਭਾਈ ਗੁਰਸਾ ਸਿੰਘ ਜੀ ਗੱਡੇ ਸਮੇਤ ਬੜਹੇੜੀ ਪਿੰਡ ਪਹੁੰਚਦੇ ਨੇ ਔਰ ਮਾਤਾ ਭੂਪਾਂ ਦਾ ਗੁਰੂ ਘਰ ਦੇ ਨਾਲ ਅਤਿਅੰਤ ਸ਼ਰਧਾ ਤੇ ਬਹੁਤ ਸਾਰਾ ਵਿਸ਼ਵਾਸ ਪਿਆਰ ਸੀ। ਉਸਨੇ ਆਪਣੇ ਗ੍ਰਹਿ ਵਿਖੇ ਰੱਖ ਕੇ ਭਾਈ ਜੋਰਾਵਰ ਸਿੰਘ ਨੂੰ ਤੰਦਰੁਸਤ ਕੀਤਾ। ਤੰਦਰੁਸਤ ਕਰਨ ਉਪਰੰਤ ਪਿਆਰਿਓ ਇਹ ਫਿਰ ਦੁਬਾਰਾ ਬਸੀ ਪਠਾਣਾ ਜਾਂਦਾ ਹੈ ਨਗਰ ਵਿੱਚ, ਆਪਣੇ ਪਰਿਵਾਰ ਨੂੰ ਮਿਲ ਕੇ ਉੱਥੋਂ ਦਿੱਲੀ ਚਲਿਆ ਜਾਂਦਾ ਹੈ। ਦਿੱਲੀ ਗੁਰੂ ਸਾਹਿਬ ਦੇ ਪਰਿਵਾਰਾਂ ਦੇ ਨਾਲ ਪਿਆਰਿਓ ਇਹ ਫਿਰ ਵਾਪਸ ਦਮਦਮਾ ਸਾਹਿਬ ਵਿਖੇ ਪਹੁੰਚ ਜਾਂਦਾ ਹੈ। ਜਿਸ ਵੇਲੇ ਦਮਦਮਾ ਸਾਹਿਬ ਵਿਖੇ ਗੁਰੂ ਸਾਹਿਬ ਦੇ ਨਾਲ ਭਾਈ ਜੋਰਾਵਰ ਸਿੰਘ ਦਾ ਫਿਰ ਮਿਲਾਪ ਹੁੰਦਾ ਹੈ। ਜੋਰਾਵਰ ਸਿੰਘ ਨੇ ਵੇਖਿਆ ਕਿ ਸਾਹਿਬਜ਼ਾਦੇ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਬੜਾ ਮਨ ਦੇ ਵਿੱਚ ਵੈਰਾਗ ਵੀ ਆਇਆ। ਗੁਰੂ ਸਾਹਿਬ ਨੇ ਜੱਫੀ ਦੇ ਵਿੱਚ ਲਿਆ ਔਰ ਗੁਰੂ ਸਾਹਿਬ ਨੇ ਬੜਾ ਪਿਆਰ ਕੀਤਾ। ਨਜ਼ਦੀਕ ਹੀ ਇੱਕ ਨਗਰ ਸੀ ਪਿਆਰੇ, ਉਸ ਨਗਰ ਦਾ ਇਸ ਨੂੰ ਮੁਖੀਆ ਬਣਾ ਕੇ ਭੇਜ ਦਿੱਤਾ। ਆਪ ਜੀ ਉੱਥੇ ਅਪਰਾਮ ਰਹਿਣ ਲੱਗੇ। ਥੋੜ੍ਹਾ ਸਮਾਂ ਆਪ ਜੀ ਨੇ ਸੇਵਾ ਕੀਤੀ, ਉਪਰੰਤ ਘੋੜੇ 'ਤੇ ਚੜ੍ਹ ਕੇ ਫਿਰ ਗੁਰੂ ਸਾਹਿਬ ਦੇ ਕੋਲ ਆ ਗਏ। ਔਰ ਜਿਸ ਵੇਲੇ ਪਿਆਰਿਓ ਇੱਥੋਂ ਦੱਖਣ ਨੂੰ ਜਾਂਦੇ ਨੇ, ਉਸ ਵੇਲੇ ਵੀ ਭਾਈ ਜ਼ੋਰਾਵਰ ਸਿੰਘ ਜੀ ਗੁਰੂ ਸਾਹਿਬ ਦੇ ਨਾਲ ਗਏ ਔਰ ਇੱਕ ਦੋ ਦਿਨਾਂ ਦੇ ਵਿੱਚ ਜਿਸ ਵੇਲੇ ਆਪ ਚਤੌੜਗੜ੍ਹ ਦੇ ਵਿੱਚ ਪਹੁੰਚ ਗਏ, ਰਾਜਸਥਾਨ ਦੇ ਵਿੱਚ ਪਹੁੰਚ ਗਏ, ਉੱਥੇ ਬਾਹਰ ਉਤਾਰਾ ਕੀਤਾ, ਉੱਥੇ ਸ਼ਮਿਆਨੇ ਲੱਗੇ, ਸੰਗਤਾਂ ਸਜੀਆਂ। ਪਿਆਰਿਓ, ਮਨ ਦੇ ਵਿੱਚ ਵਿਚਾਰ ਆਇਆ ਕਿ ਜਿਹੜਾ ਰਾਜਪੂਤਾਂ ਦਾ ਕਿਲ੍ਹਾ ਹੈ ਮੁਗਲਾਂ ਦੇ ਕਬਜ਼ੇ ਦੇ ਵਿੱਚ, ਇਸ ਨੂੰ ਵੇਖਿਆ ਜਾਵੇ। ਚਾਰ ਪੰਜ ਸਿੰਘਾਂ ਦੇ ਨਾਲ ਭਾਈ ਜ਼ੋਰਾਵਰ ਸਿੰਘ ਗੁਰੂ ਸਾਹਿਬ ਤੋਂ ਇਜਾਜ਼ਤ ਲੈ ਕੇ ਚਤੌੜਗੜ੍ਹ ਦਾ ਕਿਲ੍ਹਾ ਉਸ ਨੂੰ ਵੇਖਣ ਵਾਸਤੇ ਜਾਂਦੇ ਨੇ। ਤੇ ਪਿਆਰਿਓ, ਜਿਸ ਵੇਲੇ ਉਹ ਗੇਟ 'ਤੇ ਜਾਂਦੇ ਨੇ ਤੇ ਮੁਗਲ ਸਿਪਾਹੀ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੰਦੇ, ਕਿਉਂਕਿ ਉੱਥੇ ਲਿਖ ਕੇ ਲਾਇਆ ਹੈ ਕਿ ਹਿੰਦੂਆਂ ਦਾ ਅੰਦਰ ਜਾਣਾ ਮਨ੍ਹਾ ਹੈ, ਮੁਸਲਮਾਨ ਜਾ ਸਕਦਾ ਹੈ। ਇਹ ਪਿਆਰਿਓ ਸਿੱਖ ਸੀ, ਅੰਮ੍ਰਿਤਧਾਰੀ ਸਿੱਖ। ਕਹਿਣ ਲੱਗੇ ਕਿ ਅਸੀਂ ਅੰਮ੍ਰਿਤਧਾਰੀ ਸਿੱਖ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿੱਖ ਹਾਂ, ਅਸੀਂ ਹਿੰਦੂ ਨਹੀਂ ਹਾਂ, ਇਸ ਵਾਸਤੇ ਸਾਡਾ ਇੱਥੇ ਨਹੀਂ ਲਿਖਿਆ, ਸਾਨੂੰ ਕਿਲ੍ਹਾ ਵੇਖਣ ਦਿੱਤਾ ਜਾਵੇ। ਤੇ ਜਿਹੜੇ ਮੁਗਲ ਸੀ ਬੜੇ ਹੰਕਾਰੇ ਸੀ ਪਿਆਰਿਓ, ਗੁੱਸੇ ਦੇ ਵਿੱਚ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬੜਾ ਮੰਦਾ ਚੰਗਾ ਬੋਲਿਆ। ਔਰ ਉਸ ਵੇਲੇ ਉਸ ਗੁਰਸਿੱਖ ਤੋਂ, ਭਾਈ ਜ਼ੋਰਾਵਰ ਸਿੰਘ ਤੋਂ ਬੋਲ ਨਾ ਸਹਾਰੇ ਗਏ, ਕਿਰਪਾਨ ਸੂਤ ਲਈ, ਨਾਲ ਦੇ ਸਿੰਘਾਂ ਨੇ ਵੀ ਕਿਰਪਾਨਾਂ ਸੂਤ ਲਈਆਂ, ਤਿੰਨ ਚਾਰ ਮੁਗਲ ਪਠਾਨ ਝਟਕਾ ਦਿੱਤੇ। ਇੰਨੇ ਚਿਰ ਨੂੰ ਇਹਨਾਂ 'ਤੇ ਹੱਲਾ ਕਰਕੇ ਪਿਆਰਿਓ ਇਹ ਸਿੱਖ ਅਤੇ ਭਾਈ ਜ਼ੋਰਾਵਰ ਸਿੰਘ ਜੀ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ। ਜਿਸ ਵੇਲੇ ਖਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਲੱਗੀ, ਉਹਨਾਂ ਨੇ ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕੀਤੀ ਔਰ ਸਿੱਖਾਂ ਦੇ ਸਰੀਰ ਔਰ ਭਾਈ ਜ਼ੋਰਾਵਰ ਸਿੰਘ ਸਾਹਿਬ ਦਾ ਸਰੀਰ ਲਿਆ ਕੇ ਉਹਨਾਂ ਦਾ ਨਦੀ ਦੇ ਕੰਢੇ ਦੇ ਉੱਤੇ ਸੰਸਕਾਰ ਕਰਕੇ ਉਸ ਤੋਂ ਬਾਅਦ ਦੇ ਵਿੱਚ ਅੱਗੇ ਨੰਦੇੜ ਵੱਲ ਨੂੰ ਪ੍ਰਸਥਾਨ ਕਰਦੇ ਨੇ। ਸੋ ਪਿਆਰਿਓ, ਇਹ ਸੀ ਪਾਲਤ ਪੁੱਤਰ ਭਾਈ ਜ਼ੋਰਾਵਰ ਸਿੰਘ, ਜਿਹੜੇ ਕਿ ਗੁਰੂ ਸਾਹਿਬ ਦੇ ਪੰਜਵੇਂ ਪੁੱਤਰ ਖੁਆਏ। ਇਹਨਾਂ ਨੇ ਚਤੌੜਗੜ੍ਹ ਦੇ ਕਿਲ੍ਹੇ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਕਿਰਪਾ ਦੇ ਪਾਤਰ ਬਣੇ। ਇਸ ਤੋਂ ਅੱਗੇ ਆਪ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੰਦੇੜ ਦੀ ਧਰਤੀ ਵੱਲ ਨੂੰ ਪ੍ਰਸਥਾਨ ਕਰ ਗਏ ਔਰ ਇਹ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।